Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਚਿੱਟੇ ਛੋਲਿਆਂ ਦੀ ਸਬਜ਼ੀ। ਚਿੱਟੇ ਛੋਲੇ ਬਣਾਵਾਂਗੇ ਆਪਾਂ ਪੂਰੇ ਪੰਜਾਬੀ ਤਰੀਕੇ ਨਾਲ। ਕੋਈ ਆਪਾਂ ਜ਼ਿਆਦਾ ਇਹਦੇ ਵਿੱਚ ਫਾਲਤੂ ਮਸਾਲੇ ਨਹੀਂ ਪਾਉਣੇ, ਸਿਰਫ ਉਹੀ ਮਸਾਲੇ ਪਾ ਕੇ ਸਬਜ਼ੀ ਜਿਹੜੀ ਪੰਜਾਬੀ ਛੋਲਿਆਂ ਦੀ ਬਣਾ ਕੇ ਤਿਆਰ ਕਰਾਂਗੇ, ਜੋ ਵੀ ਆਪਣੇ ਘਰ ਵਿੱਚ ਹੈਗੇ ਨੇ ਮਸਾਲੇ। ਤੇ ਚਿੱਟੇ ਛੋਲੇ ਬਣਾਉਣ ਵਾਸਤੇ ਆਪਾਂ ਇੱਥੇ ਇੱਕ ਕੌਲੀ ਚਿੱਟੇ ਛੋਲਿਆਂ ਦੀ ਲਈ ਸੀ। ਇਹਨਾਂ ਨੂੰ ਚਾਰ ਤੋਂ ਪੰਜ ਘੰਟੇ ਪਹਿਲਾਂ ਭਿਓ ਕੇ ਆਪਾਂ ਰੱਖ ਲਿਆ ਸੀ। ਤੇ ਤੁਸੀਂ ਦੇਖ ਸਕਦੇ ਹੋ ਚਨੇ ਜਿਹੜੇ ਆਪਣੇ ਬਿਲਕੁਲ ਭਿੱਜ ਚੁੱਕੇ ਨੇ। ਤੇ ਇਹਨਾਂ ਦਾ ਪਾਣੀ ਆਪਾਂ ਦੋ ਤੋਂ ਤਿੰਨ ਵਾਰੀ ਇਹਨਾਂ ਨੂੰ ਧੋ ਲਿਆ ਸੀ। ਤੇ ਹੁਣ ਇਹਨਾਂ ਨੂੰ ਪਾ ਲੈਂਦੇ ਹਾਂ ਜੀ ਆਪਾਂ ਕੁੱਕਰ 'ਚ, ਤੇ ਇਹਨਾਂ ਨੂੰ ਚਾਰ ਤੋਂ ਪੰਜ ਸੀਟੀਆਂ ਆਪਾਂ ਲਵਾ ਲਾਂਗੇ। ਪਾਣੀ ਆਪਾਂ ਹੋਰ ਪਾ ਲਾਂਗੇ, ਦੂਸਰਾ ਸਾਫ਼ ਪਾਣੀ। ਤੇ ਥੋੜੇ ਜਿਹੇ ਲਏ ਨੇ ਜੀ ਆਪਾਂ ਖੜੇ ਮਸਾਲੇ, ਜਿਨ੍ਹਾਂ ਵਿੱਚ ਆਪਾਂ ਲਈਆਂ ਨੇ ਦੋ ਸੁੱਕੀਆਂ ਲਾਲ ਸਾਬਤ ਮਿਰਚਾਂ, ਇੱਕ ਲਿਆ ਚੱਕਰ ਫੁੱਲ ਤੇ ਇੱਕ ਲਈ ਕਾਲੀ ਇਲਾਚੀ, ਦੋ ਤੋਂ ਤਿੰਨ ਲੌਂਗ, ਦੋ ਹਰੀਆਂ ਇਲਾਚੀਆਂ, ਦਸ ਤੋਂ ਬਾਰਾਂ ਲਈਆਂ ਨੇ ਆਪਾਂ ਕਾਲੀਆਂ ਮਿਰਚਾਂ ਤੇ ਇੱਕ ਛੋਟਾ ਜਿਹਾ ਟੁਕੜਾ ਲਿਆ ਆਪਾਂ ਦਾਲਚੀਨੀ ਦਾ। ਇਹ ਸਾਰੇ ਮਸਾਲੇ ਜਦੋਂ ਆਪਾਂ ਚਣਿਆਂ ਨੂੰ ਉਬਾਲ ਲਾਂਗੇ, ਉਸ ਤੋਂ ਬਾਅਦ ਆਪਾਂ ਇਸੇ ਸਾਰੇ ਮਸਾਲੇ ਜਿੰਨੇ ਵੀ ਆਪਾਂ ਖੜੇ ਪਾਏ ਨੇ, ਇਹਨੂੰ ਆਪਾਂ ਮਸਾਲੇ ਵਿੱਚ ਪੀਸ ਲਾਂਗੇ। ਇਹਨਾਂ ਨੂੰ ਪਾ ਦਿੰਦੇ ਹਾਂ ਜੀ ਸਾਰੇ ਮਸਾਲਿਆਂ ਨੂੰ ਇਸ ਤਰ੍ਹਾਂ ਚਣਿਆਂ ਦੇ ਵਿੱਚ, ਤੇ ਇਹਨਾਂ ਦੀਆਂ ਮਿਰਚਾਂ ਦੀਆਂ ਉਤਾਰ ਲੈਂਦੇ ਹਾਂ ਆਪਾਂ ਡੰਡੀਆਂ। ਅੱਧਾ ਚਮਚ ਆਪਾਂ ਇੱਥੇ ਲਿਆ ਜੀ ਨਮਕ ਦਾ। ਨਮਕ ਆਪਾਂ ਬਾਅਦ ਚ ਪਾਵਾਂਗੇ ਸਵਾਦ ਦੇ ਹਿਸਾਬ ਨਾਲ, ਕਿਉਂਕਿ ਹਜੇ ਆਪਾਂ ਚਣਿਆਂ ਨੂੰ ਗਾਲਣਾ, ਇਸ ਕਰਕੇ ਆਪਾਂ ਥੋੜਾ ਪਾਇਆ ਨਮਕ। ਤੇ ਅੱਧਾ ਚਮਚ ਹੀ ਪਾਵਾਂਗੇ ਆਪਾਂ ਹਲਦੀ ਦਾ। ਤੇ ਰਿੱਝਦੇ ਚਣਿਆਂ ਦੇ ਵਿੱਚ ਆਪਾਂ ਥੋੜੀ ਜਿਹੀ ਪਾਵਾਂਗੇ ਜੀ, ਜਿਸ ਤਰ੍ਹਾਂ ਕਿ ਚਮਚ ਦਾ ਚੌਥਾ ਹਿੱਸਾ ਲਈ ਆਪਣੀ ਅਜਵੈਣ। ਅਜਵੈਣ ਪਾਉਣ ਦੇ ਨਾਲ ਜਿਹੜੇ ਚਣਿਆਂ ਦਾ ਟੇਸਟ ਆ ਹੋਰ ਵੀ ਵੱਧ ਜਾਂਦਾ ਤੇ ਵਾਈ ਵਾਦੀ ਜਿਹੜੀ ਆ ਖਤਮ ਹੋ ਜਾਂਦੀ ਆ। ਤੇ ਹੁਣ ਆਪਾਂ ਇਹਨਾਂ ਨੂੰ ਉਬਾਲਦੇ ਹਾਂ। ਤੇ ਚਣਿਆਂ ਵਿੱਚ ਪਾਣੀ ਵੀ ਆਪਾਂ ਥੋੜਾ ਹੀ ਪਾਵਾਂਗੇ, ਡੇਢ ਤੋਂ ਦੋ ਗਲਾਸ ਦੇ ਕਰੀਬ ਆਪਾਂ ਪਾਣੀ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਤਿੰਨ ਤੋਂ ਚਾਰ ਸੀਟੀਆਂ ਲਵਾ ਕੇ ਤੇ ਫਿਰ ਉਸ ਤੋਂ ਬਾਅਦ ਤੜਕਾ ਲਾਉਂਦੇ ਆ। ਚਣੇ ਜਿੰਨੀ ਦੇਰ ਉਬਲਦੇ ਆ, ਉਸ ਉਨੀ ਦੇਰ ਆਪਾਂ ਮਸਾਲੇ ਦੀ ਕਰ ਲਾਂਗੇ ਜੀ ਤਿਆਰੀ। ਤੜਕਾ ਲਾਉਣ ਵਾਸਤੇ ਆਪਾਂ ਲਈਆਂ ਨੇ ਜੀ ਪੰਜ ਸੱਤ ਲਈਆਂ ਹਰੀਆਂ ਮਿਰਚਾਂ, ਇੱਕ ਗੰਢੀ ਲਸਣ ਦੀ ਲਈ ਆ, ਇੱਕ ਅਦਰਕ ਦੀ, ਤੇ ਚਾਰ ਲਏ ਨੇ ਮੀਡੀਅਮ ਸਾਈਜ਼ ਦੇ ਪਿਆਜ਼ ਤੇ ਚਾਰ ਹੀ ਲਏ ਨੇ ਟਮਾਟਰ। ਸਭ ਤੋਂ ਪਹਿਲਾਂ ਆਪਾਂ ਲਸਣ ਨੂੰ ਪਾ ਲੈਂਦੇ ਹਾਂ ਇਸ ਪਤੀਲੀ ਵਿੱਚ ਤੇ ਇਹਨੂੰ ਸਾਰੇ ਸਮਾਨ ਨੂੰ ਆਪਾਂ ਕਰ ਲਾਂਗੇ ਗ੍ਰੈਂਡ। ਤੇ ਉਸ ਤੋਂ ਬਾਅਦ ਆਪਾਂ ਹਰੀਆਂ ਮਿਰਚਾਂ ਪਾ ਲੈਂਦੇ ਹਾਂ ਤੇ ਲਸਣ ਆਪਾਂ ਛਿੱਲ ਕੇ ਲਿਆ, ਅਦਰਕ ਨੂੰ ਛਿੱਲ ਲੈਂਦੇ ਹਾਂ ਤੇ ਨਾਲ ਹੀ ਆਪਾਂ ਛਿੱਲਾਂਗੇ ਪਿਆਜ਼। ਤੇ ਪਿਆਜ਼ ਆਪਾਂ ਮੋਟੇ-ਮੋਟੇ ਹੀ ਕੱਟ ਲੈਂਦੇ ਹਾਂ ਕਿਉਂਕਿ ਆਪਾਂ ਗ੍ਰੈਂਡ ਕਰਨੇ ਨੇ। ਤੇ ਹੁਣ ਆਪਾਂ ਮਸਾਲੇ ਨੂੰ ਗ੍ਰੈਂਡ ਕਰ ਲੈਂਦੇ ਹਾਂ।
ਚਾਰ ਤੋਂ ਪੰਜ ਸੀਟੀਆਂ ਆਪਾਂ ਲਵਾ ਲਈਆਂ ਨੇ ਚਣਿਆਂ ਨੂੰ ਤੇ ਇਹਨਾਂ ਨੂੰ ਆਪਾਂ ਇੱਕ ਵਾਰੀ ਚੈੱਕ ਕਰ ਲੈਂਦੇ ਹਾਂ। ਤੇ ਚਨੇ ਆਪਣੇ ਬਣ ਕੇ ਬਿਲਕੁਲ ਤਿਆਰ ਹੋ ਗਏ ਨੇ, ਸੌਫਟ ਹੋ ਗਏ ਨੇ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਪਾਏ ਸੀ ਥੋੜੇ ਜਿਹੇ ਗਰਮ ਮਸਾਲੇ, ਉਹਨਾਂ ਨੂੰ ਆਪਾਂ ਕੱਢ ਲੈਂਦੇ ਹਾਂ। ਤੇਲ ਹੋ ਗਿਆ ਗਰਮ ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਜੀਰੇ ਦਾ। ਜੀਰੇ ਤੋਂ ਬਾਅਦ ਆਪਾਂ ਜਿਹੜਾ ਮਸਾਲਾ ਪੀਸਿਆ ਸੀ ਇਹਨੂੰ ਪਾ ਦਾਂਗੇ। ਮਸਾਲੇ ਨੂੰ ਆਪਾਂ ਭੁੰਨ ਲੈਂਦੇ ਹਾਂ ਚੰਗੀ ਤਰੀਕੇ ਨਾਲ। ਥੋੜੇ ਜਿਹੇ ਪਾ ਦਿੰਦੇ ਹਾਂ ਜੀ ਆਪਾਂ ਮਸਾਲੇ। ਅੱਧਾ ਚਮਚ ਪਾ ਦਾਂਗੇ ਆਪਾਂ ਨਮਕ ਦਾ। ਤੁਸੀਂ ਧਿਆਨ ਦਿਓ ਕਿ ਨਮਕ ਆਪਾਂ ਪਹਿਲਾਂ ਵੀ ਉਬਲਦੇ ਚਨਿਆਂ ਦੇ ਵਿੱਚ ਪਾਇਆ ਸੀ। ਅੱਧਾ ਚਮਚ ਦਾ ਨਮਕ ਦਾ ਪਾ ਕੇ ਤੇ ਅੱਧਾ ਚਮਚ ਹੀ ਆਪਾਂ ਪਾ ਦਾਂਗੇ ਜੀ ਹਲਦੀ ਦਾ। ਹਲਦੀ ਵੀ ਆਪਾਂ ਪਹਿਲਾਂ ਪਾਈ ਸੀ। ਤੇ ਥੋੜੀ ਜਿਹੀ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਲਾਲ ਪੀਸੀ ਮਿਰਚ, ਤੇ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਆਪਾਂ ਕਸ਼ਮੀਰੀ ਲਾਲ ਮਿਰਚ ਕਲਰ ਦੇਣ ਵਾਸਤੇ, ਤੇ ਅੱਧਾ ਚਮਚ ਪਾ ਦਾਂਗੇ ਜੀ ਆਪਾਂ ਗਰਮ ਮਸਾਲਾ। ਤੇ ਹੁਣ ਆਪਾਂ ਸਾਰੇ ਮਸਾਲੇ ਨੂੰ ਕਰ ਦਿੰਦੇ ਹਾਂ ਮਿਕਸ ਤੇ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਂਦੇ ਹਾਂ। ਮਸਾਲਾ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਪਾ ਦਾਂਗੇ ਜੀ ਟਮਾਟਰ। ਟਮਾਟਰ ਨੂੰ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਸੌਫਟ। ਚਲੋ ਜੀ, ਮਸਾਲਾ ਆਪਣਾ ਭੁੱਜ ਕੇ ਬਿਲਕੁਲ ਤਿਆਰ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿ ਮਸਾਲੇ ਨੇ ਤੇਲ ਨੂੰ ਛੱਡ ਦਿੱਤਾ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਚਣਿਆਂ ਨੂੰ। ਤੇ ਚੰਗੀ ਤਰ੍ਹਾਂ ਇਹਨਾਂ ਨੂੰ ਕਰ ਦਿੰਦੇ ਹਾਂ ਜੀ ਮਿਕਸ। ਤੇ ਲਓ ਜੀ, ਚਣਿਆਂ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੋ ਚੁੱਕੀ ਜੇ। ਤੇ ਹੁਣ ਆਪਾਂ ਲਾਸਟ ਵਿੱਚ ਪਾਵਾਂਗੇ ਜੀ ਥੋੜਾ ਜਿਹਾ ਹਰਾ ਧਨੀਆ। ਧਨੀਏ ਪਾਉਣ ਤੋਂ ਬਾਅਦ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ ਤੇ ਸਬਜ਼ੀ ਆਪਣੀ ਬਣ ਕੇ ਹੁਣ ਬਿਲਕੁਲ ਤਿਆਰ ਹੈ। ਤੇ ਹੁਣ ਆਪਾਂ ਸਰਵਿੰਗ ਬੋਲ ਦੇ ਵਿੱਚ ਪਾ ਕੇ ਸਰਵ ਕਰਦੇ ਹਾਂ। ਚਲੋ ਜੀ, ਪੰਜਾਬੀ ਸਟਾਈਲ ਆਪਣੇ ਚਿੱਟੇ ਛੋਲਿਆਂ ਦੀ ਸਬਜ਼ੀ ਬਣ ਕੇ ਬਿਲਕੁਲ ਤਿਆਰ ਹੋ ਗਈ ਹੈ। ਤੁਸੀਂ ਦੇਖ ਸਕਦੇ ਹੋ ਸਬਜ਼ੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ।
ਤੇ ਲਓ ਜੀ, ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਇਹਨੂੰ ਸਬਜ਼ੀ ਨੂੰ ਤੁਸੀਂ ਚੌਲਾਂ ਨਾਲ ਖਾਓ, ਚਾਹੇ ਪੂੜੀਆਂ ਨਾਲ ਖਾਓ, ਕਿਸੇ ਵੀ ਸਾਦੇ ਪਰੌਂਠੇ ਨਾਲ ਖਾ ਸਕਦੇ ਹੋ। ਤੇ ਜੇਕਰ ਤੁਹਾਨੂੰ ਅੱਜ ਦੀ ਸਬਜ਼ੀ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।